ਹਾਇਰ ਅੱਬਾ ਕਿਹੋ ਜਿਆ ਕਲ ਜੁਗਾ ਗਿਆ ਏ ਸ਼ਰੀਆਮ ਬੇਅਦਬੀਆਂ ਹੋ ਰੀਆਂ ਨੇ ਕਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਦੀ ਸ਼ਰਿਆਮ ਕੁਝ ਲੋਗ ਬੇਅਦਬੀ ਕਰਵਾ ਦਿੰਦੇ ਨੇ ਪਰ ਪੰਜਾਬ ਦੇ ਧਜੀਆਂ ਸ਼ਰਿਆਮ ਕਾਨੂੰਨ ਵਿਵਸਥਾ ਦੀਆਂ ਧਜੀਆਂ ਸ਼ਰਿਆਾਂ ਮੁੱਡੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਪੰਜਾਬ ਦਾ ਬੇੜਾ ਕਰਕ ਹੁੰਦਾ ਹੋਇਆ ਦਿਖਾਈ ਦੇ ਰਿਹਾ ਸੁਖਪਾਲ ਸਿੰਘ ਖੈਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲਾਂ ਦੇ ਵਿੱਚ ਕੇਰ ਲਿਆ ਤੇ ਜਿਸ ਦੇ ਦੌਰਾਨ ਸੁਖ ਸੁਖਪਾਲ ਸਿੰਘ ਖੈਰਾ ਦਾ ਕਹਿਣਾ ਹੈ ਕਿ ਬੇਅਦਬੀ ਹੋ ਗਈ ਹੈ ਪਰ ਹਜੇ ਤੱਕ ਮੁੱਖ ਮੰਤਰੀ ਭਗਵੰਤ ਮਾਨ ਹਜੇ ਤੱਕ ਵੀ ਇਸ ਗੱਲ ਦੇ ਉੱਤੇ ਚੁੱਪ ਵੱਟੀ ਬੈਠਾ ਹੈ ਕਿਉਂ ਨਹੀਂ ਜਿਹੜਿਆ ਕਿ ਧਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਕਿਉਂ ਨਹੀਂ بار-ਬਾਰ ਇੰਨੀ ਬੇਅਦਬੀ ਹੋਣ ਦੇ ਬਾਵਜੂਦ ਮੁੱਖ ਮੰਤਰੀ ਭਗਵੰਤ ਮਾਨ ਨੇ ਚੁੱਪ ਵੱਟ ਲਈ ਹੈ ਤੇ ਜਿਸ ਤੋਂ ਬਾਅਦ ਹੁਣ ਸੁਖਪਾਲ ਸਿੰਘ ਖੈਰਾ ਨੇ ਲਗਾਤਾਰ ਨਿਸ਼ਾਨੇ ਸਾਧਦੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਤੁਹਾਨੂੰ ਆਉ ਸੁਣਾਉਣੇ ਆ ਸੁਖਪਾਲ ਸਿੰਘ ਖੈਰਾ ਦਾ ਹੋਰ ਕੀ ਕਹਿਣਾ ਹੈ ਪਰੰਤੂ ਇਹ ਬੰਦੇ ਕੌਣ ਨੇ ਇਹਨਾਂ ਬਾਰੇ ਮੈਂ ਤੁਹਾਨੂੰ ਖਾਸ ਤੌਰ ਤੇ ਪਿੰਡ ਵਾਲਿਆਂ ਨੂੰ ਮੇਰੇ ਸਤਕਾਰਯੋਗ ਭੈਣਾ ਬੈਠੀਆਂ ਹੁੰਦੀਆਂ ਇਹ ਜਿਹੜਾ ਪਰਿਵਾਰ ਹੈ ਇਹ ਇੱਕ ਬਹੁਤ ਕੀ ਕਹਿੰਦੇ ਆ ਕਿ ਅੰਗਰੇਜ਼ੀ ਚ ਕਹਿੰਦੇ ਹਾਰਡ ਕ੍ਰਿਮੀਨਲ ਬਹੁਤ ਮੰਝੇ ਹੋਏ ਜਿਨ ਕਹਿੰਦੇ ਆ ਅਪਰਾਧੀ ਆ ਬੜੇ ਕਟੜਵੱਤੀ ਨੇ ਇਹਨਾਂ ਦਾ ਪਿੰਡ ਡੋਗਰਾਵਾਲਾ ਇਹਦਾ ਜਿਹੜਾ ਇਹ ਮੁੰਡਾ ਸ਼ਾਇਦ ਦਾ ਨਾਮ ਹਰਦੀਪ ਇਲੀਅਸ ਦੇਬੀਸੀ ਦੇਪਾ ਇਹਦਾ ਜਿਹੜਾ ਪਿਓ ਆ ਕਸ਼ਮੀਰ ਸਿੰਘ ਉਹ ਹਲੇ ਵੀ ਜੇਲ੍ਹ ਵਿੱਚ ਉਹਦੇ ਤੇ 2 ਦਰਜਨ ਦੇ ਕਰੀਬ ਐਨਡੀਪੀਐਸ ਦੇ ਤੇ ਜਾਲੀ ਸ਼ਰਾਬ ਵੇਚਣ ਦੇ ਕਈ ਪਰਚੇ ਦਰਜ ਨੇ ਕੁਝ ਪਰਚਿਆਂ ਵਿੱਚ ਉਹ ਸਦਾ ਕੱਟ ਚੁੱਕਾ ਵਾ ਤੇ ਪਿੱਛੇ ਕਬੂਥਲੇ ਸੀਆਈਏ ਸਟਾਫ ਨੇ ਕੁਝ ਸਾਲ ਪਹਿਲਾਂ 6 ਕਿਲੋ ਹਿਰੋਇਨ ਫੜੀ ਸੀਗੀ ਉਹਦੇ ਦੁਬਾਰਾ ਉਹਨੂੰ ਅਰੈਸਟ ਕਰਕੇ ਤੇ ਕਬੂਥਲੇ ਦੀ ਜੇਲ੍ਹ ਵਿੱਚ ਉਹਨੂੰ ਨਜ਼ਰ ਬੰਦ ਉਹ ਇਹਦਾ ਜਿਹੜਾ ਮੁੰਡਾ ਬੇਅਦਬੀ ਕਰਕੇ ਗਿਆ ਇਹਦਾ ਜਿਹੜਾ ਦੂਸਰਾ ਭਰਾ ਹੈਗਾ ਇੱਕ ਸੇਪੀ ਸੇਪੀ ਉਹ ਕਤਾਰਪੁਰ ਜਿਹੜਾ ਕਾਂਡ ਹੋਇਆ ਸੀਗਾ ਤੁਹਾਨੂੰ ਸ਼ਾਇਦ ਥੋੜਾ ਦੱਸੇ ਸੀਗੇ ਆਪਣੇ ਪ੍ਰਧਾਨ ਜੀ ਇਹ ਜਿਹੜਾ ਕਾਂਡ ਹੋਇਆ ਸੀਗਾ ਸ਼ਾਇਦ 2022 ਦੇ ਵਿੱਚ ਇਹਦੇ ਚ 2 ਕਿਲੋ ਹਿਰੋਇਨ ਵੀ ਸੀਗੀ ਔਰ ਸ਼ਾਇਦ 1 ਕਰੋੜ 80 ਲੱਖ ਰੁਪਇਆ ਰਿਕਵਰੀ ਕੈਸ਼ ਨੂੰ ਸੀ ਜਿਹੜਾ ਕਹਿੰਦੇ ਕਿ ਪੈਸਾ ਆਇਆ ਹੈਗਾ ਉਹ ਮੁੰਡਾ ਜਿਹੜਾ ਭਗੋੜਾ ਵਾ ਉਹਦੇ ਛੋਰ ਵੀ 6-7 ਪਰਚੇ ਉਹਦੇ ਤੇ ਇਹ ਜਿਹੜੇ ਇਸ ਜਿਹੜੇ ਮਹਿਦਮੀ ਕੀਤੇ ਤੇ ਭਰਾ ਦੇ ਤੇ ਹੋਰ ਵੀ ਨੇ ਉਹ ਉਹ ਮੁਕੰਮਲ ਤੌਰ ਤੇ ਪਕੋੜਾ ਹੈ ਇਹਨਾਂ ਨੂੰ ਪਿੰਡ ਵਾਲਿਆਂ ਨੇ ਸਾਰੇ ਇਲਾਕੇ ਵਾਲਿਆਂ ਨੇ ਕਿਹਾ ਕਿ ਉਹ ਇੱਕ ਕਿਸਮ ਦਾ ਇੰਟਰਨੈਸ਼ਨਲ ਡਰੱਗ ਮਾਫੀਆ ਬਣਿਆ ਹੋਇਆ ਹੈ ਇਸ ਵਜ੍ਹਾ ਉਹਦਾ ਨੈਟਵਰਕ ਬਹੁਤ ਦੂਰ ਤੱਕ ਫੈਲਿਆ ਹੋਇਆ ਹੈ ਇੱਕ ਉਹਦਾ ਹੋਰ ਤੀਸਰਾ ਭਰਾ ਜਿਹੜਾ ਗੱਬਰ ਜਿਹਦੇ ਨੂੰ ਨਾਮ ਨਹੀਂ ਲਿਖੋ ਕਿਦਾਂ ਦੇ ਰੱਖਿਆ ਹੋਏ ਨੇ ਉਹ ਵੀ ਪੂਸਰੇ ਦੀ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਪੰਜ ਚਾਰ ਪਰਚੇ ਐਨਡੀਪੀਐਸ ਤੇ ਔਰਤਾ ਦੇ ਵੀ ਬੱਚੇ ਨੇ ਸਾਰਿਆਂ ਦੇ ਔਰ ਜਿਹੜਾ ਕਸ਼ਮੀਰ 'ਪੇ ਗੱਲ ਕਰ ਰਿਹਾ ਹੈ ਇਹਦੇ ਜਿਹੜਾ ਇਹਦੇ ਦੋ ਭਰਾ ਨੇ ਇੱਕ ਦਾ ਨਾਮ ਅਸ਼ਰ ਗੁਰਦੀਪ ਸਿੰਘ ਹੈ ਤੇ ਦੂਜੇ ਦਾ ਨਾਮ ਦਦਾਸ ਸਿੰਘ ਹੈ ਧਾਰੀ ਉਹ ਵੀ ਸਾਰੇ ਜਿਹੜੇ ਨੇ ਉਹ ਪਰਚਿਆਂ ਦੇ ਵਿੱਚ ਐਨਡੀਪੀਐਸ ਤੋਂ ਸਜ਼ਾ ਕੱਟ ਕੇ ਕੋਈ ਆ ਗਿਆ ਪਰੋਲ ਤੇ ਆ ਗਿਆ ਕੋਈ ਛੁੱਟੀ ਤੇ ਆ ਗਿਆ ਉਹਨਾਂ ਦੀਆਂ ਗਾਂ ਔਰਤਾਂ ਤੇ ਉਹਨਾਂ ਦੇ ਗਾਂ ਮੁੰਡੇ ਦੋਨਾਂ ਭਰਾਵਾਂ ਦੇ ਵੀ ਇਸੇ ਕੰਮ ਵਿੱਚ ਜਿਵੇਂ ਸੋ ਤੁਸੀਂ ਅਦਾਲਾ ਲਾ ਸਕਦੇ ਕਿ ਇਹ ਜਿਹੜੀ ਬੇਅਦਬੀ ਆ ਇਹ ਕੋਈ ਆਈਸੋਲੇਟਿਡ ਇਨਸੀਡੈਂਟ ਜਿੱਦਾਂ ਕਹਿੰਦੇ ਨਾ ਕਿ ਅਲੱਗ ਥਲਕ ਕੋਈ ਮਸਲਾ ਨਿਕਾ ਇਹਦੇ ਪਿੱਛੇ ਕੋਈ ਡੈਫੀਨਿਟਲੀ ਕੋਈ ਡੂੰਗੀ ਗੱਲ ਹੈ ਕਿਉਂਕਿ ਇਹ ਬੰਦੇ ਜਿਹੜੇ ਨੇ ਬਹੁਤ ਇੱਕ ਕਿਸਮ ਦੇ ਮੈਂ ਕਹਿ ਸਕਦਾ ਕਿ ਗੱਡੀਆਂ ਸੋਚ ਰੱਖਣ ਵਾਲੇ ਸਮਾਜ ਦੇ ਐਂਟੀ ਸੋਸ਼ਲ 엘ਮੈਂਟਰ ਔਰ ਇਥੇ ਇਹ ਵੀ ਬਦਲਨਯੋਗ ਹੈ ਕਿ ਜਦੋਂ ਮੇਰੇ ਦੇਰ ਨੇ ਝੂਠਾ ਮੁਕਦਮਾ ਦਾਖਲ ਕੀਤਾ ਪਿਛਲੇ 28 ਸਪਟੈਂਬਰ 2023 ਨੂੰ ਉਹਨੂੰ ਰੈਸਟ ਕੀਤਾ ਉਹਦੇ ਵਿੱਚ ਇਸ ਜਿਹੜਾ ਮੁੰਡਾ ਇਥੇ ਫੜਿਆ ਗਿਆ ਬੇਦਵੀ ਵਾਲਾ ਇਹਦਾ ਪਿਓ ਜਿਹੜਾ ਹੈ ਉਹਨੂੰ ਇੱਕ ਵਹਿਦੇ ਮਾਫਵਾ ਬਣਾਇਆ ਗਿਆ ਮੇਰੇ ਖਿਲਾਫ ਖੜਾ ਕਰਕੇ ਝੂਠ ਬਲਵਾ ਕੇ ਕਿ ਮੈਨੂੰ ਸੁਪਾਲ ਸਿੰਘ ਖੇਰਾ ਨੇ 2015 ਚ 9 ਸਾਲ ਪਿਛੇ ਆਪਣੇ ਪਿੰਡ ਬਲਾਕੇ ਤੇ ਇੱਕ ਜਿਹੜਾ ਸੀਗਾ ਸੋਨੇ ਦਾ ਬਿਸਕੁਟ ਦਿੱਤਾ ਜਾਣ ਕੇ ਮੈਨੂੰ ਗ੍ਰਿਫਤਾਰ ਕਰਨ ਵਾਸਤੇ ਇਹਦੇ ਤੋਂ ਗਵਾਇ ਲਈ ਜੇਲ੍ਹ ਸੀਗਾ ਜੇਲ੍ਹ ਚੋਂ ਇਹਦੇ ਪ੍ਰੋਟੈਕਸ਼ਨ ਮੋਰੰਡ ਤੇ ਇਹਨੂੰ ਰਿਮਾਂਡ ਲਿਆ ਗਿਆ ਪੁਲਿਸ ਵੱਲੋਂ ਔਰ ਉਹ ਇਹਦੇ ਕੋਲੋਂ ਬਿਆਨ ਮੇਰੇ ਉਲਟ ਦਵਾ ਕੇ ਮੈਨੂੰ ਜਿਹੜਾ ਸੀਗਾ ਉਹ ਫਸਾਇਆ ਗਿਆ ਤੇ ਬਾਅਦ ਚ ਇਹਨੂੰ ਵੈਦਮਾਨ ਗਵਾ ਬਣਾਤਾ ਸਰਕਾਰ ਭਗਵਾਨ ਦਾ ਫੋਟੋ ਦਿਖਾਵਾ ਜਿੱਦਾਂ ਬਹੁਤ ਮਤਲਬ ਕੀ ਕਹਿੰਦੇ ਹੁੰਦੇ ਆ ਕਿ ਜਿੱਦਾਂ ਜੇਬ ਕਤਰੇ ਹੁੰਦੇ ਆ ਇਸ ਤਰ੍ਹਾਂ ਦਾ ਉਹਦਾ ਜਿਹੜਾ ਹੈਗਾ ਵਾ ਉਹ ਹੈਗੀ ਆ ਉਹਦੀ ਸ਼ਖਤ ਸੂਰਤ ਹੈਗੀ ਆ ਕਿਉਂਕਿ ਜਿੱਦਾਂ ਦਾ ਬੰਦਾ ਜਿਹੋ ਜੇ ਕਾਰਜ ਕਰਦਾ ਉਹਦਾ ਦੀ ਉਹਦੀ ਪਰਮਾਤਮਾ ਉਹਦਾ ਦੀ ਸ਼ਖਲ ਬਣਾ ਦਿੰਦਾ ਤੁਸੀਂ ਦੇਖੋਗੇ ਚੋਰ ਚੱਕਿਆਂ ਦੀ ਸ਼ਖਲਾ ਜਿਹੜੀਆਂ ਉਹ ਚੋਰ ਚੱਕਿਆ ਰਹੀਆਂ ਨੇ ਜਿਹੜੇ ਚੰਗੇ ਬੰਦੇ ਨੇ ਉਹਨਾਂ ਦੇ ਉਹਦੇ ਚਿਹਰੇ ਦੇ ਉੱਤੇ ਨੂਰ ਹੁੰਦਾ ਜਿਹੜੇ ਗੁਰਬਾਣੀ ਨਾਲ ਜੁੜੇ ਨੇ ਪਾਠ ਕਰਦੇ ਨੇ ਸੋ ਇਹ ਬਹੁਤ ਬਾੜੇ ਘਰਦਾਰ ਦੇ ਬੰਦੇ ਨੇ ਮੈਂ ਐਸਐਸਪੀ ਨਾਲ ਵੀ ਗੱਲ ਕੀਤੀ ਆ ਡੀਐਸਪੀ ਨਾਲ ਵੀ ਕੀਤੀ ਆ ਔਰ ਐਸਐਚ ਨਾਲ ਵੀ ਕੀਤੀ ਆ ਮੇਰਾ ਇਹ ਮੰਨਣਾ ਵਾ ਕਿ ਅੱਜ ਜਿਹੜਾ ਡਰਾਮਾ ਉਹਨੇ ਕੀਤਾ ਕਿ ਇਥੇ ਜੀ ਮੈਂ ਚੰਡੀਆਂ ਆ ਜਾਂ ਮੈਂ ਹਾਨਾ ਗੁਰੂ ਆ ਇਹ ਸਾਰਾ ਫਰੋਡ ਹੁੰਦਾ ਵਾ ਤੇ ਅਲਟੀਮੇਟਲੀ ਪੁਲਿਸ ਵੀ ਜਿਹੜੀ ਆ ਅਲਟੀਮੇਟਲੀ ਆ ਜਾ ਕੇ ਕਹੇ ਤੇ ਕਹਿਣ ਲੱਗ ਜਾਂਦੇ ਜੀ ਇਹਦਾ ਕੋਈ ਇਹਦਾ ਕਸੂਰ ਸੀਗਾ ਜੀ ਇਹ ਮੈਂਟਲ ਆਪੀ ਆ ਤੁਸੀਂ ਦੇਖੋਗੇ ਕੋਈ ਮੈਂਟਲ ਨਹੀਂਗਾ ਇਹ ਪਿੰਡ ਵਿੱਚ ਆ ਤੁਸੀਂ ਦੇਖ ਸਕਦੇ ਜਿਹੜਾ ਕਸ਼ਮੀਰ ਜਿਹੜੇ ਮੇਰੇ ਖਿਲਾਫ ਗਵਾ ਬਣਾਇਆ ਇਹ ਮਤਲਬ ਕਿ ਮੇਰੇ ਨਾਲ ਇਹ ਜੀ ਕੰਮ ਕਰਦਾ ਸੀ ਕਾਰੋਬਾਰ ਕਰਦਾ ਸੀ ਆਹ ਹੁੰਦਾ ਸੀ ਤੁਸੀਂ ਦੇਖ ਸਕਦੇ ਕਿੰਦਾ ਦੀ ਇਹਦੀ ਸ਼ਕਲ ਲੱਗੀ ਆ ਔਰ ਉਹ ਲੰਬੀ ਕਹਾਣੀ ਉਹਦੇ ਵਿੱਚ ਮੈਂ ਜਾਣਾ ਨਹੀਂ ਚਾਹਦਾ ਇਹ ਸਾਰਾ ਮੈਨਿਪੂਲੇਟ ਕੀਤਾ ਗਵਰਨਮੈਂਟ ਨੇ ਕਿਉਂਕਿ ਸ਼ਾਇਦ ਮੇਰਾ خیال ਹੈ ਕਿ ਉਹਨਾਂ ਕੋ ਮੇਰੀ ਗੱਲਾਂ ਦਾ ਕੋਈ ਜਵਾਬ ਨਹੀਂ ਸੀਗਾ ਤਾਂ ਉਹਨਾਂ ਨੇ ਕਹਿ ਇਧਰ ਚੁੱਪੇ ਕੇਸ ਫੜ ਕੇ ਤੁਸੀਂ ਮੇਰੇ ਇਲਾਕੇ ਦੇ ਤੋ ਇਹ ਅੱਛੀ ਤਰ੍ਹਾਂ ਸਾਨੂੰ ਪਿਛਲੇ ਲਗਭਗ ਅੱਧੀ ਸਦੀ ਤੋਂ ਜਿਹੜੇ ਪੁਰਾਣੇ ਬੰਦੇ ਬੈਠੇ ਨੇ ਜਾਣਦੇ ਨੇ ਤਾਂ ਮੈਂ ਕਹਿ ਰਿਹਾ ਸੀਗਾ ਕਿ ਇਹ ਜਿਹੜਾ ਇਨਸੀਡੈਂਟ ਹੁੰਦਾ ਨਾ ਕਿ ਮੇਰੇ ਮੰਨਣ ਦੇ ਹਿਸਾਬ ਦੇ ਨਾਲ ਇਹਦੇ ਪਿੱਛੇ ਕੋਈ ਡੂੰਗੀ ਸਾਜ਼ਿਸ਼ ਹੋਊਗੀ ਅਗਰ ਪੁਲਿਸ ਲੱਭਣਾ ਚਾਹਵੇ ਕਿਉਂਕਿ ਬੰਦੇ ਤਾਂ ਪੁਲਿਸ ਦੇ ਨੇ ਇਹ ਬੰਦੇ ਤਾਂ ਪੁਲਿਸ ਦੇ ਨੇ ਉਹਨਾਂ ਨੂੰ ਚੱਕ ਕੇ ਗਵਾਹੀ ਲਵਾ ਦਿੱਤੀ ਮੇਰੇ ਖਿਲਾਫ ਉਹਨੂੰ ਮੇਰੇ ਮੈਨੂੰ ਕੇਸ ਪਸਾਤਾ ਔਰ ਤੁਸੀਂ ਹੋਰ ਗੱਲਾਂ ਨਾ ਮੋਲੋ ਭੈਣਾ ਵੀ ਸੁਣ ਕੇ ਰਲ ਮੁੰਗਿਆ ਜਦੋਂ 15 ਜਨਵਰੀ ਮੇਰੀ 2024 ਨੂੰ ਇਸੇ ਸਾਲ ਚ ਹਾਈ ਕੋਰਟ ਨੇ ਇਸ ਜਿਹੜੇ ਡਰਾਈਵਸ ਵਾਲੇ ਮਸਜੇ ਮੇਰੀ ਜ਼ਮਾਨਤ ਹੋਣੀ ਸੀਗੀ ਇਸੇ ਕਸ਼ਮੀਰ ਸਿੰਘ ਦੀ ਘਰ ਵਾਲੀ ਕੋਲ ਮੇਰੇ ਖਿਲਾਫ ਸ਼ਿਕਾਇਤ ਲਾ ਕੇ ਇੱਕ ਪੱਚਾ ਹੋਰ ਦਰਜ ਕਰਤਾ ਸਿਰ ਤੇ ਕਿਉਂ ਇਹਦੀ ਕਰਣੀ ਸੀ ਆ ਮੁੰਡੇ ਦੀ ਮਾਂ ਹੀ ਸੀ ਸੋ ਕਿਹਦੇ ਬੰਦੇ ਨੇ ਇਹ ਪੁਲਿਸ ਦੇ ਬੰਦੇ ਨੇ ਜਿਹੜੇ ਬੰਦੇ ਪੁਲਿਸ ਦੇ ਕਹਿਣ ਦੇ ਗਵਾਹੀਆਂ ਦਿੰਦੇ ਨੇ ਛੁੱਟੀਆਂ ਉਮਝਾਉਂਦੇ ਨੇ ਕਿ ਪੁਲਿਸ ਤੇ ਬੰਦੇ ਨੇ ਮੇਰਾ ਉਹ ਅਰੇਸਟ ਕਰਕੇ ਮੈਨੂੰ ਸੁਵਿਧਾ ਕਿ ਅਗਰ ਇਹਦੀ ਜਾਂਚ ਪ੍ਰੋਪਰ ਕੀਤੀ ਜਾਵੇ ਜੇ ਤਾਂ ਆਪਾਂ ਗੱਲਾ ਇੱਕ ਬੰਦਾ ਫੜਨਾਵਾਦ ਨੂੰ ਛੱਡ ਦੇਣਾ ਬਾਅਦ ਉਹ ਕਹਣਾ ਜੀ ਮੈਂਟਲ ਹੈ ਜੀ ਕੋਈ ਸਰਟੀਫਿਕੇਟ ਵੀ ਬਣਾ ਸਕਦੇ ਨੇ ਉੱਥੇ ਪਤਾ ਲੱਗਿਆ ਕਿ ਅਫਸਰ ਲੈ ਗਏ ਨੇ ਆਪਾਂ ਉੱਥੇ ਮੈਂਟਲ ਹਸਪੀਟਲ ਚ ਅੰਦਰ ਸਰਚ ਬਣਾ ਰਹੇਗੇ ਜੀ ਮੈਂਟਲ ਹੈ ਬੰਦਾ ਉਹ ਦੀ ਜਮਾਨਤ ਸੁਜੂ ਪਹੁੰਚ ਛੇਤੀ ਨਾਲ ਪਰ ਇਹਨਾਂ ਦਾ ਕਿਰਦਾਰ ਇਹਨਾਂ ਦਾ ਪਿਛੋਕੜ ਇਹ ਆ ਜੋ ਮੈਂ ਤੁਹਾਨੂੰ ਦੱਸਿਆ ਹੋਇਆ ਮੈਂ ਕੱਲ ਆ ਨਹੀਂ ਸਕਿਆ ਮੈਨੂੰ ਬੁਖਾਰ ਚੜਿਆ ਹੋਇਆ ਹਾਲੇ ਵੀ ਮੈਂ ਠੀਕ ਨਹੀਂ ਗਾ ਪਰ ਫਿਰ ਵੀ ਮ ਮੈਨੂੰ ਬਹੁਤ ਅਫਸੋਸ ਹੈ ਤੁਸੀਂ ਜੋ ਵੀ ਪ੍ਰੋਗਰਾਮ ਕੋ ਲਿਖੋਗੇ ਨਗਰ ਨਿਵਾਸੀ ਜਾਂ ਮੈਨੂੰ ਜੇ ਕਹੋਗੇ ਕਿ ਤੁਸੀਂ ਦੇਖ ਲੈਨੇ ਆਪਾਂ ਇਹਨਾਂ ਦਾ ਕੀ ਹੋਇਆ ਹਲੇ ਹੈਗਾ ਵਾ ਫਿਰ ਆਪਾਂ ਉਸ ਹਿਸਾਬ ਨਾਲ ਆਪੇ ਜਿਹੜੀ ਕਾਰਵਾਈ ਆ ਮੈਂ ਸਮਝਦਾ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਇਹਦੇ ਪਿੱਛੇ ਜਾਂਦਾ ਕੋਈ ਏਜੰਸੀ ਆ ਇਦਾਂ ਦੀਆਂ ਬੇਲਬੀਆਂ ਕਰਾਉਣ ਵਾਸਤੇ ਜਾਂ ਇਹਦੇ ਪਿੱਛੇ ਕੋਈ ਸੰਸਥਾਵਾਂ ਵੀ ਹਨ ਆ ਬਹੁਤ ਕੁਝ ਪੂਰੇ ਪੰਜਾਬ ਦੇ ਵਿੱਚ ਆਪਾਂ ਪੰਜਾਬ ਦੇ ਲੋਕੀ ਵੈਸੇ ਵੀ ਬੜਾ ਨੁਕਸਾਨ ਉਠਾ ਰਹੇ ਨੇ ਆਪਾਂ ਨੂੰ ਇਦਾ ਹੀ ਬਦਨਾਮ ਕਰਕੇ ਫਿਰ ਕੁੱਟਣ ਵਾਲਾ ਮੌਕਾ ਮਿਲ ਜਾਂਦਾ ਉਹਨਾਂ ਨੂੰ ਫਿਰ ਆਪਾਂ ਨੂੰ ਕਈ ਤਰ੍ਹਾਂ ਦੇ ਅਲੱਗਵਾਦੀ ਜੀ ਖਾਲਸਤਾਨੀ ਜੀ ਕਈ ਤਰ੍ਹਾਂ ਦੀਆਂ ਗੱਲਾਂ ਕਹਿੰਦਾ ਉਹਨਾਂ ਨੂੰ ਮੌਕਾ ਮਿਲ ਜਾਂਦਾ ਵਾ ਅੱਜ ਜਿਹੜੀ ਗੱਲ ਤੁਸੀਂ ਦੇਖ ਹੀ ਲਿਆ ਔਰ ਹਰੇ ਮਗਲੀਆਂ ਬੇਇੱਤਮੀਆਂ ਦਾ ਇਨਸਾਫ ਨਹੀਂ ਹੋਇਆ ਆ। ਆ ਜਿਹੜੀ ਸਰਕਾਰ ਹੈ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ 2.5 ਸਾਲ ਹੋ ਗਏ ਨੇ ਜਿਹੜਾ ਡੇਰਾ ਸੱਚਾ ਸੌਦਾ ਦਾ ਸਾਜ ਹੈ ਉਹ ਮੇਨ ਕਿਊਜ਼ ਜਿਹੜੇ ਤਿੰਨ ਪਰਚੇ ਦਰਜ ਹੋਏ ਨਾ ਬੇਇੱਤਮੀਆਂ ਦੇ ਫ੍ਰੀ ਕੋਰਟ 'ਚ ਜਿਹੜੇ ਬੁੱਜ ਜਵਾਰ ਸਿੰਘ ਵਾਲਾ ਤੇ ਮਲਕੋ ਤੇ ਪਰਗਾੜੀ ਐ ਕੋਈ ਆਦਾ ਉਹਦੇ ਨਾਲ ਮੇਨ ਕਿਊਸ ਪਰ ਜਿੱਦਾਂ ਹੁਣ ਇਸ ਬੰਦੇ ਦੇ ਉੱਤੇ 295 ਲਈ ਧਾਰਾ ਉਹਨਾਂ ਨੇ 295 ਜਿਹੜੀ ਧਾਰਾ ਨਾ ਇਹਦੀ ਪਰਮਾਨੀ ਸਟੇਟ ਗਵਰਨਮੈਂਟ ਦਿੰਦੀ ਹੈ ਪੁਲਿਸ ਕੋ ਅਧਿਕਾਰ ਨਹੀਂਗਾ ਕਿ ਉਹ ਐਸਐਸਓ ਭਲਾਤ ਵਾਲਾ ਚਲਾਨੀ ਪੇਸ਼ ਕਰ ਸਕਦਾ ਇਹਦੀ ਪਰਮਾਨੀ ਸਟੇਟ ਗਵਰਨਮੈਂਟ ਯਾਨੀ ਕਿ ਗ੍ਰਹਿ ਵਿਭਾਗ ਨੇ ਚੰਡੀਗੜ੍ਹੋਂ ਦੇਣੀ ਉਹ ਬਾਬੇ ਦੇ ਖਿਲਾਫ ਭਗਵਾਨਪਰਮਾਨ ਨੇ 3 ਸਾਲ ਹੋ ਗਏ 2.5 ਸਾਲ ਹੋ ਗਏ ਪਰਮਾਨੀ ਨਹੀਂ ਦਿੱਤੀ ਬੜੇ ਸੋਹਣੇ ਬੈਠੇ ਨੇ ਸਾਰੀਆਂ ਜਿੰਨੀਆਂ ਟ੍ਰਾਇਲ ਸੁਪਰੀਮ ਕੋਰਟ ਚੱਲਦੀਆਂ ਸੀ ਉਹ ਉਹਨਾਂ ਨੇ ਹਾਈ ਕੋਰਟ ਵਿੱਚ ਜਾ ਕੇ ਸੇਕ ਰਾਤੀਆਂ ਨੇ ਤਿੰਨ ਚਾਰ ਮਹੀਨਿਆਂ ਤੋਂ ਮਾਰਸ ਦੀਆਂ ਅਖੀਰ ਲਿਸਟੇ ਹੋਏ ਨੇ ਕਿਤੇ ਜਾ ਕੇ ਸੁਪਰੀਮ ਕੋਰਟ ਨਹੀਂ ਕੋਸ਼ਿਸ਼ ਕੀਤੀ ਵੀ ਇਹ ਟ੍ਰਾਇਲ ਇਸੇ ਹੋਣੀ ਚਾਹੀਦੀ ਬਹੁਤੇ ਬਹੁਤੀਆਂ ਟ੍ਰਾਇਲਸ ਇਹ ਬਾਬਾ ਬਹੁਤ ਆਪਣੇ ਇਨਫਲੂਐਂਸ ਦੇ ਨਾਲ ਖੂਬ ਪੰਜਾਬ ਤੋਂ ਬਾਹਰ ਘੱਟ ਕੇ ਲੈ ਗਿਆ ਕਿਤੇ ਨੇ ਹੀ ਕੋਸ਼ਿਸ਼ ਕੀਤੀ ਕਿ ਜਿਹੜੀਆਂ ਟ੍ਰਾਇਲਸ ਆ ਪੰਜਾਬ ਦੇ ਵਿੱਚ ਹਾਈ ਕੋਰਟ ਵਿੱਚ ਚੱਲਣੀਆਂ ਚਾਹੀਦੀਆਂ ਸੋ ਮਗਰ ਲੀਆਂ ਬੇਦਬੀਆਂ 900 ਸਾਲ ਤੋਂ ਲਟਕਦੀਆਂ ਆਉਂਦੀਆਂ ਨੇ ਬਹੁਤ ਅਫਸੋਸ ਹੈ ਕਿ ਸਾਡੀ ਸਟੇਟ ਹੋਵੇ ਇੱਕੋ ਸਟੇਟ ਹੈ ਜਿੱਥੇ ਸਿੱਖਾਂ ਦਾ ਬੋਲ ਬਾਲਾ ਵਾ ਨਾਨਕ ਨਾਮ ਲੈਵਾ ਦਾ ਬੋਲ ਬਾਲਾ ਵਾ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਕਿਸੇ ਇੱਕ ਧਰਮ ਦਾ ਨਹੀਂਗਾ ਕਿਸੇ ਇੱਕ ਧਰਮ ਦਾ ਨਹੀਂਗਾ ਮੰਨ ਲਓ ਤੁਸੀਂ ਕਿ ਇਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਵਾ ਇੱਕ ਵਾਰ ਮੈਨੂੰ ਯਾਦ ਆ ਮੈਂ ਛੋਟਾ ਹੀ ਸੀਗਾ ਤੇ ਇਰਾਨ ਦਾ ਇੱਕ ਰਾਸ਼ਟਰਪਤੀ ਹੋਇਆ ਬੜਾ ਉਹ ਬੜਾ ਪੜਿਆ ਲਿਖਿਆ ਸੀਗਾ ਰਫ ਸਮਝਾਵੇਂ ਸ਼ਾਇਦ ਗੱਲ ਇਹ ਕੰਨਵੇਂ ਬੰਦੇ ਦੀ ਉਹ ਉਹ ਭਾਰਤ ਦੌਰੇ ਤੇ ਆਇਆ ਤੇ ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਸੀਗਾ ਨਰਸਿਮਹਾ ਰਾਓ ਉਸ ਵੇਲੇ ਉਹ ਵੀ ਪੰਜ ਛੇ ਜ਼ਮਾਨਾ ਜਾਣਦਾ ਸੀ ਬੜਾ ਇੰਟੈਲੀਜੈਂਟ ਸੀਗਾ ਰਫਤਨ ਜਾਨੀ ਨੇ ਉਦੋਂ ਪੁੱਛਿਆ ਗੱਲਾਂ ਟੀਵੀ ਦੇ ਉੱਤੇ ਆਈਆਂ ਉਸ ਵੇਲੇ ਮੈਂ ਤੇ ਮੇਰੇ ਬਿੰਦਾਜੀ ਸਰਦਾਰ ਸੁਜਿੰਦਰ ਸਿੰਘ ਵੀ ਦੇਖ ਰਹੇ ਸੀਗੇ ਉੱਥੇ ਰਫਤਨ ਜਾਨੀ ਨੇ ਪੁੱਛਿਆ ਜਨੂੰ ਕਿ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਇਹ ਕੀ ਹੈ ਇੱਕ ਸਵਾਲ ਇੱਕ ਸਵਾਲ ਛੋਵੇ ਹੁਣ ਇਹ ਸਵਾਲ ਦਾ ਜਵਾਬ ਕੋਈ ਦੇਣਾ ਚਾਵੇ ਤਾਂ ਭਾਵੇਂ 15 ਮਿੰਟ ਅੱਧਾ ਘੰਟਾ 10 ਘੰਟੇ ਵੀ ਲਾ ਸਕਦਾ ਪਰ ਉਹ ਬੜਾ ਇੰਟੈਲੀਜੈਂਟ ਪ੍ਰਾਈਮ ਮਿੰਿਸਟਰ ਸੁ ਕਹਿੰਦਾ ਜੀ ਜੇ ਸਾਰਿਆਂ ਧਰਮਾਂ ਦਾ ਕੋਈ ਨੁਚੋੜ ਕੱਢ ਕੇ ਇੱਕ ਧਰਮ ਬਣਾਉਣਾ ਹੋਵੇ ਤੇ ਉਹਨੂੰ ਗੁਰੂ ਸਾਰਾ ਇਤਿਹਾਸ ਇਹਦੇ ਵਿੱਚ ਕੋਈ ਇਤਿਹਾਸ ਨਹੀਂ ਨਾ ਸਾਰਾ ਕੁਝ ਦਰਜ ਸੋ ਇਹ ਸਾਡੀ ਇਹ ਸਾਨੂੰ ਗ੍ਰਾਸਟ ਵਿੱਚ ਮਿਲਿਆ ਹੋਇਆ ਵਾ ਔਰ ਜੋ ਕੁਝ ਇੱਥੇ ਕੱਲ ਹੋਇਆ ਮੈਂ ਦੇਖਿਆ ਕੱਲ ਸੰਗਤ ਦੇ ਉੱਤੇ ਪ੍ਰੋਟੈਸਟ ਵੀ ਕੀਤਾ ਸਾਰੀਆਂ ਜਥੇਬੰਦੀਆਂ ਆਈਆਂ ਮੈਂ ਉਹਨਾਂ ਦਾ ਇੱਥੇ ਸਾਡੇ ਇਲਾਕੇ ਦੇ ਵਿੱਚ ਆਉਣ ਤੇ ਜਿਹਨਾਂ ਲੋਕਾਂ ਨੇ ਇਨਸਾਫ਼ ਦੀ ਲੜਾਈ ਲੜੀ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜੋ ਵੀ ਤੁਸੀਂ ਜਾਂ ਜੋ ਕੋਈ ਹੋਰ ਜਥੇਬੰਦੀਆਂ ਧਾਮਤ ਤੌਰ ਤੇ ਉੱਤੇ ਕੋਈ ਕਹਿੰਦੇ ਯਾਰੀ ਅਸੀਂ ਜਦੋਂ ਕਰਦੇ ਲੋਕ ਇਹਦੇ ਜੀ ਸ਼ਾਇਦ ਇਹ ਸਿਆਸੀ ਤੌਰ ਤੇ ਉੱਤੇ ਗੁਲਾਹਾ ਲੈਣਾ ਚਾਹੁੰਦੇ ਨੇ ਇਹ ਜੇ ਲੱਗਦਾ ਮੈਂ ਤੁਹਾਡੇ ਨਾਲ ਪਿੱਛੇ ਵੇਖ ਕੇ ਵੀ ਕਰ ਸਕਦਾ ਬਿਨਾਂ ਬੋਲੇ ਵੀ ਕਰ ਸਕਦਾ ਅੱਗੇ ਦਾ ਵੀ ਕਰ ਸਕਦਾ ਸਾਰਾ ਕੁਝ ਕਰ ਸਕਦਾ ਪਰ ਮੈਂ ਤੁਹਾਨੂੰ ਯਕੀਨ ਦਿਵਾਉਣ ਆਇਆ ਕਿ ਆਪਾਂ ਇਸ ਲੜਾਈ ਜਿਹੜੀ ਹੈਗੀ ਆ ਉਹ ਆਪਾਂ ਅੱਗੇ ਲੈ ਜਾਣੀ ਚਾਹੀਦੀ ਆ ਨਹੀਂ ਤਾਂ ਇਦਾਂ ਦੀਆਂ ਬੇਇੱਜ਼ਤੀਆਂ ਹੋਰ ਬਣ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਸਾਡਾ ਅਪਮਾਨ ਹੋਰ ਹੋਵੇਗਾ ਤੇ ਨਾਲ ਕਈ ਵਾਰੀ ਇਹ ਗੱਲ ਅੱਖ ਫੈਲਦੀ ਫੈਲਦੀ ਬਹੁਤ ਭਿਆਨਕ ਅੱਖ ਵਿੱਚ ਰਹਿੰਦਾਂ ਤੁਸੀਂ ਦੇਖਿਆ ਹੋਣਾ ਕੱਲ ਪਰਸੋਂ ਦੋ ਤਿੰਨੇ ਪਹਿਲਾਂ ਖੰਨੇ ਦੇ ਵਿੱਚ ਇੱਕ ਮੰਦਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਡਾਕਟਰ ਸ਼ੂਟ ਕੀਤੀ ਉਹਨਾਂ ਨੇ ਇਹ ਸਾਰਾ ਸ਼ਰਾਰਤੀ ਐਲੀਮੈਂਟ ਹੈ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਤਰੀਕੇ ਨਾਲ ਪੰਜਾਬ ਦਾ ਜਿਹੜਾ ਵਾਤਾਵਰਨ ਹੈ ਉਹਨੂੰ ਖਰਾਬ ਕਰੋ ਦੰਗੀਆਂ ਕਰਾਓ ਲੜਾਓ ਇਸ ਗੱਲਾਂ ਤੋਂ ਸਾਰਿਆਂ ਦਾ ਪਾਵਨ ਇਤਜਾਜ ਪਰ ਇਹ ਜਿਹੜਾ ਬੰਦਾ ਹੈ ਜਿਸ ਨੇ ਬੇਇੱਜ਼ਤੀ ਕੀਤੀ ਹੈ ਦਾ ਜਿਹੜਾ ਬਚੋਕੜ ਹੈ ਇਹ ਸਾਰਾ ਪੁਲਿਸ ਨਾਲ ਗਵਰਨਮੈਂਟ ਨਾਲ ਕਨੈਕਟਡ ਹੈਗਾ ਵਾ ਔਰ ਉਹਨਾਂ ਦੀ ਗੈਰ ਕਾਨੂੰਨ ਤੇ ਚੱਲਣ ਵਾਲੇ ਬੰਦੇ ਨੇ ਔਰ ਇਹ ਇਹਦੀ ਜਾਂਚ ਜਿਹੜੀ ਆ ਉਹ ਪੂਰੀ ਪੁਖਤਾ ਦੂਰ ਤੱਕ ਹੋ ਕੇ ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਤਸੱਲੀ ਹੋ ਸਕੇ ਤੇ ਜਿਹੜਾ ਕੰਗਰਾਂਦ ਸਾਹਿਬ ਜਿਹੜਾ અપਮਾਨ ਹੋਇਆ ਉਹਦੀ ਇਨਸਾਫ ਜਿਹੜਾ ਕਮਿਟੀ ਜਿਹੜਾ ਜਿਆਦਾ ਸਮਾਂ ਨਾਲ ਲੈਂਦਾ ਵਾ ਤੁਸੀਂ ਜੋ ਵੀ ਐਫਰਟ ਕੀਤਾ ਸਾਰਿਆਂ ਨੇ ਪਿੰਡ ਵਾਲਿਆਂ ਨੇ ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਹੂਰ ਹੈ ਮੈਨੂੰ ਨਿਸ਼ਾਨ ਨਹੀਂ ਗੱਸ ਦੇ ਰਹੇ ਨੇ ਮਿੰਟੋ ਮਿੰਟੀ ਜੋ ਕੁਛ ਗਲ ਹੋ ਰਿਹਾ ਸੀਗਾ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆਪਾਂ ਸਾਰਿਆਂ ਨੇ ਜੋ ਵੀ ਕਰਨਾ ਸ਼ਾਮ ਤੋਂ ਹੀ ਕਰੀਦਾ ਆਪਾਂ ਜ਼ਿੰਦਗੀ ਚ ਕੋਈ ਵਾਇਲੈਂਸੀ ਨਹੀਂ ਕੀਤਾ ਜਿਹੜੀ ਮੁਸ਼ਕਲ ਜਿਹਦੀ ਵਸਰੇ ਤੇ ਆਪਾਂ ਅਗਲਾ ਵੀ ਜੇ ਪ੍ਰੋਗਰਾਮ ਹੋਵੇ ਕਿਸੇ ਕੋਈ ਰਾਏ ਵੀ ਦੇਣੀ ਤੁਸੀਂ ਦੇ ਸਕਦੇ ਹੋ ਕੋਈ ਮੈਨੂੰ ਸੁਝਾਅ ਦੇ ਨਾਲ ਕੁਝ ਕਰਨਾ ਤੇ ਆਪਸারে ਉਸ ਦਾ ਸਾਹਮਣਾ ਗਾੜੀ ਕੀ ਕਰ ਲਾਂਗੇ